Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਜੀ ਆਇਆਂ ਨੂੰ ਅੱਜ ਦੀ ਵੀਡੀਓ ਵਿੱਚ। ਤੇ ਅੱਜ ਆਪਾਂ ਜੀ ਵੀਡੀਓ ਲੈ ਕੇ ਆਏ ਆ ਪਿੰਡ ਭਾਰਦਵਾਜੀਆਂ ਪਹੁੰਚੇ ਆ, ਜੰਡਿਆਲਾ ਮੰਜਕੀ ਦੇ ਬਿਲਕੁਲ ਨਾਲ ਪੈਂਦਾ ਜਿਹੜਾ ਜਲੰਧਰ ਦਾ ਪਿੰਡ ਭਾਰਦਵਾਜੀਆਂ। ਪਿੰਡ ਭਾਰਦਵਾਜੀਆਂ ਦੇ ਬਾਬਾ ਅੜਾਈਆਂ ਵਾਲੇ ਦਾ ਮੇਲਾ ਚੱਲ ਰਿਹਾ ਜੀ। ਤੇ ਮੇਲੇ ਤੁਸੀਂ ਬਹੁਤ ਦੇਖੇ ਹੋਣਗੇ, ਮੇਲਿਆਂ ਵਿੱਚ ਬੋਲਦੇ ਤੇ ਔਲਾ ਕਬੱਡੀ ਦੇ ਮੈਚ ਚੱਲਦੇ ਹੁੰਦੇ ਆ, ਪਰ ਜਦੋਂ ਅੱਜ ਇੱਥੇ ਪਹੁੰਚੇ ਆ ਇੱਕ ਵੱਖਰਾ ਹੀ ਕੰਮ ਦੇਖਣ ਨੂੰ ਮਿਲਿਆ ਤੇ ਬਹੁਤ ਵਧੀਆ ਉਪਰਾਲਾ ਆ ਕਿ ਹਰ ਸਾਲ ਕਹਿੰਦੇ ਇਹ ਉਪਰਾਲਾ ਕੀਤਾ ਜਾਂਦਾ ਆ।
ਇੱਕ ਕੁਆਂਟਲ ਤੀਹ ਕਿਲੋ weight ਆ ਜੀ।
ਤੁਹਾਨੂੰ ਵੀ ਦਿਖਾਉਨੇ ਆ weight lifting ਕਰਾਈ ਜਾਂਦੀ ਆ ਨੌਜਵਾਨਾਂ ਦੀ, ਤੇ ਉਹ weight ਚੱਕ ਕੇ ਬੈਂਚ ਪ੍ਰੈਸ ਲਾਉਂਦੇ ਆ, ਤੇ ਉਹ ਜਿਹੜੀ ਬੈਂਚ ਪ੍ਰੈਸ ਆ ਨੌਜਵਾਨਾਂ ਨੂੰ ਕਿੰਨਾ ਉਤਸ਼ਾਹਿਤ ਕਰਦੀ, ਤੁਹਾਨੂੰ ਉਹ ਚੀਜ਼ ਦਿਖਾਉਂਦੇ ਆ।
ਤਜਿੰਦਰ ਕੁਮਾਰ ਚੱਕਣਗੇ ਇੱਕ ਕੁਆਂਟਲ ਤੀਹ ਕਿਲੋ weight।
ਸੋ ਇੱਧਰ ਪ੍ਰੋਗਰਾਮ ਚੱਲ ਰਿਹਾ, ਪਿਛਲੇ ਤਿੰਨ ਦਿਨ ਤੋਂ ਅਖੰਡ ਪਾਠ ਸਾਹਿਬ ਆਰੰਭ ਸੀਗੇ, ਉਹਨਾਂ ਦੇ ਕੱਲ੍ਹ ਭੋਗ ਪਾਏ ਗਏ, ਖੁੱਲੇ ਦੀਵਾਨ ਸਜੇ ਆ, ਤੇ ਅੱਜ ਨੌਜਵਾਨ ਜਿਹੜੇ ਬੈਂਚ ਪ੍ਰੈਸ ਲਾ ਰਹੇ ਆ।
ਇੱਕ ਕੁਆਂਟਲ ਤੀਹ ਕਿਲੋ।
ਇਹ ਬਹੁਤ ਵੱਖਰਾ ਦੇਖਣ ਨੂੰ ਮਿਲਿਆ ਕਿ ਬਹੁਤ ਸਾਰੇ ਮੇਲੇ ਹੁੰਦੇ ਆ, ਪਰ ਨੌਜਵਾਨੀ ਨੂੰ ਉਤਸ਼ਾਹਿਤ ਕਰਨ ਲਈ ਬਹੁਤ ਵਧੀਆ ਇਹ ਜਿਹੜਾ ਪਲੇਟਫਾਰਮ ਦਿੱਤਾ ਆ ਇਸ ਪ੍ਰਬੰਧਕ ਕਮੇਟੀ ਨੇ, ਪਿੰਡ ਵਾਲੇ ਬੜੇ ਵਧਾਈ ਦੇ ਪਾਤਰ ਆ। ਸੋ ਜਿੱਥੇ ਨੌਜਵਾਨ ਜੁੜੇ ਹੋਏ ਆ ਬਹੁਤ ਸਾਰੇ, ਸਾਡੀਆਂ ਮਾਤਾਵਾਂ, ਭੈਣਾਂ, ਬੀਬੀਆਂ ਉਹ ਵੀ ਇਸ ਮੈਚ ਨੂੰ ਦੇਖ ਰਹੀਆਂ ਜੀ। ਤੁਹਾਨੂੰ ਦਿਖਾਉਂਦੇ ਆ ਕਿੱਦਾਂ ਜਿਹੜੇ ਨੌਜਵਾਨ ਨੇ ਨਾ ਉਹ ਬੈਂਚ ਪ੍ਰੈਸ ਲਾ ਕੇ ਜਿਹੜੇ ਰੋਜ਼ ਜਿੰਮ ਜਾਂਦੇ ਆ, ਕਿਉਂਕਿ ਆਮ ਹੀ ਦੇਖਣ ਨੂੰ ਮਿਲਦਾ ਆ ਕਿ ਆਪਾਂ ਸੋਸ਼ਲ ਮੀਡੀਆ ਤੇ ਅਖਬਾਰਾਂ 'ਚ ਹਮੇਸ਼ਾ ਇਹੀ ਸੁਣਦੇ ਆ ਕਿ ਪੰਜਾਬ ਨਸ਼ੇ ਨੇ ਖਾ ਲਿਆ। ਅੱਜ ਤੁਹਾਨੂੰ ਉਹ ਦਿਖਾਉਂਦੇ ਆ ਜਿਹੜਾ ਨਸ਼ਿਆਂ ਤੋਂ ਰਹਿਤ ਪੰਜਾਬ ਆ ਤੇ ਜਿਹੜੇ ਨੌਜਵਾਨ ਕਰਦੇ ਆ ਮਿਹਨਤਾਂ, ਤੇ ਵਧਾਈ ਦੀ ਪਾਤਰ ਹੈ ਪ੍ਰਬੰਧਕ ਕਮੇਟੀ ਜਿਨ੍ਹਾਂ ਨੇ ਇਹੋ ਜਿਹਾ ਉਪਰਾਲਾ ਕੀਤਾ ਹੈ ਨੌਜਵਾਨਾਂ ਨੂੰ ਇਹ ਖੇਡਾਂ ਨਾਲ ਜੋੜਨ ਲਈ, weight lifting ਨਾਲ ਜੋੜਨ ਲਈ। ਬਹੁਤ ਸੋਹਣਾ ਉਪਰਾਲਾ। ਪਹਿਲੀ ਵਾਰ ਪੰਜਾਬ ਦੇ ਜਿੰਨੇ ਮੇਲੇ ਅੱਜ ਤੱਕ ਤੁਹਾਨੂੰ ਦਿਖਾਏ ਆ, ਇਹ ਪਹਿਲਾ ਮੇਲਾ ਦਿਖਾ ਰਿਹਾ ਜਿੱਥੇ weight lifting ਵੀ ਕਰਾਈ ਜਾਂਦੀ ਆ। ਸੋ ਆਹ ਦੇਖੋ ਜੀ, ਤੇ ਇੱਧਰ ਜਿਹੜੀਆਂ ਮਾਤਾਵਾਂ, ਭੈਣਾਂ, ਬਜ਼ੁਰਗ ਸਾਰੇ ਆਏ ਆ, ਤਾੜੀਆਂ ਦੇ ਨਾਲ ਉਤਸ਼ਾਹਿਤ ਕਰਦੇ ਆ ਨੌਜਵਾਨਾਂ ਨੂੰ। ਤੇ ਤੁਸੀਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਆ, ਇਹਨਾਂ ਖੇਡਾਂ ਨੂੰ ਇਸ ਤਰ੍ਹਾਂ ਜਿਹੜੇ ਨੌਜਵਾਨ ਆ ਉਹਨਾਂ ਨੂੰ ਚੰਗੇ ਪਾਸੇ ਪ੍ਰਮੋਸ਼ਨ ਪ੍ਰਮੋਟ ਕਰਨ ਲਈ ਜਿਹੜੇ ਮੇਲੇ ਹੁੰਦੇ ਆ ਸਾਡੇ ਜਿੰਨੇ ਵੀ ਜਗ੍ਹਾ ਤੇ ਇਦਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਆ, ਜਿਹੜੇ weight lifting ਹੋਵੇ, ਚਾਹੇ ਉਹ ਕਬੱਡੀ ਦੇ ਮੈਚ ਹੋਣ। ਲਓ ਜੀ, ਵੀਰ ਆਕਾਸ਼ਦੀਪ ਇੱਕ ਕੁਆਂਟਲ ਦਸ ਕਿਲੋ ਦੀ ਬੈਂਚ ਪ੍ਰੈਸ ਲਾਊਗਾ। ਤੇ ਇਹ ਪੰਜਾਬ ਆ, ਇਹ ਪੰਜਾਬ ਹੈ ਜਿਹੜਾ ਮਿਹਨਤਾਂ ਕਰਦਾ, ਜਿਹੜੇ ਨੌਜਵਾਨ ਆਪਣਾ ਸਰੀਰ ਸਾਂਭ ਕੇ ਬੈਠੇ ਆ, ਤੇ ਇਹੋ ਜਿਹੇ ਮੇਲਿਆਂ ਦੇ ਵਿੱਚ ਇਹਨਾਂ ਬੱਲੇ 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 ਬੱਲੇ, ਦੇਖੋ ਰੰਗ ਡੁੱਲ ਡੁੱਲ ਪੈਂਦਾ ਨੌਜਵਾਨ ਦਾ। ਇੱਕ ਕਿਲੋ ਦਸ, ਇੱਕ ਕੁਆਂਟਲ ਦਸ ਕਿਲੋ ਦੀ ਜਿਹੜੀ ਬੈਂਚ ਪ੍ਰੈਸ ਲਾਈ ਬਾਈ ਨੇ। ਤੇ ਇਹ ਤੋਂ ਪਹਿਲਾਂ ਵੀਰ ਸਾਡਾ ਇੱਕ ਕੁਆਂਟਲ ਤੀਹ ਕਿਲੋ ਦੀ ਬੈਂਚ ਪ੍ਰੈਸ ਲਾ ਕੇ ਗਿਆ ਆ।
ਸੋ ਵੱਡੀ ਗਿਣਤੀ ਵਿੱਚ ਨੌਜਵਾਨ ਪਹੁੰਚੇ ਹੋਏ ਆ ਤੇ ਤੇ ਇੱਧਰ ਸਾਡੇ ਪ੍ਰਬੰਧਕ ਵੀਰ ਜਿਹੜੇ ਇਹ ਉਪਰਾਲਾ ਕਰਦੇ ਆ, ਬਹੁਤ ਹੀ ਬਹੁਤ ਜ਼ਿਆਦਾ ਚੰਗਾ ਲੱਗਾ ਇਹ ਚੀਜ਼ ਦੇਖ ਕੇ ਕਿ ਯਾਰ ਇੰਨੀ ਪ੍ਰਮੋਸ਼ਨ ਜਿਹੜੀ ਨੌਜਵਾਨੀ ਜ਼ਰੂਰ ਸਾਂਭਣੀ ਚਾਹੀਦੀ ਆ, ਬਾਕੀ ਸਾਰੇ ਕੰਮ ਹੁੰਦੇ ਰਹਿਣੇ ਆ ਤੇ ਵਧਾਈ ਦੀ ਪਾਤਰ ਆ। ਬਾਅਦ ਚ ਆਪਾਂ ਤੁਹਾਡੀ ਪ੍ਰਬੰਧਕ ਕਮੇਟੀ ਨਾਲ ਗੱਲਬਾਤ ਵੀ ਸਾਰੀ ਕਰਾਵਾਂਗੇ ਤੇ ਹੱਲੇ ਪਹਿਲਾਂ ਜਿਹੜੇ ਵੀਰ ਆਏ ਆ ਤੁਹਾਨੂੰ ਇਹਨਾਂ ਨਾਲ ਰੂਬਰੂ ਕਰਾ ਰਹੇ ਜਿਹੜੇ ਬੈਂਚ ਪ੍ਰੈਸਾਂ ਲੱਗ ਰਹੀਆਂ ਆ। ਸੋ ਵੱਡੀ ਗਿਣਤੀ ਵਿੱਚ ਇੱਧਰ ਨੌਜਵਾਨ ਸਾਡੀਆਂ ਧੀਆਂ, ਭੈਣਾਂ, ਮਾਤਾਵਾਂ ਹੌਸਲਾ ਅਫਜ਼ਾਈ ਕਰ ਰਹੀਆਂ। ਸਾਡੇ ਵੀਰ ਜਿਹੜੇ ਆਏ ਹੋਏ ਆ, ਤਾੜੀਆਂ ਦੇ ਨਾਲ ਹੌਸਲਾ ਅਫਜ਼ਾਈ ਕਰਨਾ ਬਹੁਤ ਜ਼ਰੂਰੀ ਆ। ਸੋ ਇੱਕ ਕੁਆਂਟਲ ਦਸ ਕਿਲੋ ਦੀ ਬੈਂਚ ਪ੍ਰੈਸ ਫੇਰ ਲਾ ਰਿਹਾ ਵੀਰ ਸਾਡਾ। ਲਓ ਜੀ, ਪੂਰਾ ਜ਼ੋਰ ਲੱਗ ਜਾਂਦਾ ਆ, ਜਾਨ ਤੇ ਬਣੀ ਹੁੰਦੀ ਆ ਤੇ ਜਿਹੜੀਆਂ ਤਾੜੀਆਂ ਨਾ ਇਹ ਬੰਦੇ ਦਾ ਹੌਸਲਾ ਹੋਰ ਵਧਾ ਦਿੰਦੀਆਂ ਆ। ਇਹ ਦੁੱਗਣਾ ਹੌਸਲਾ ਹੋ ਜਾਂਦਾ ਆ ਜਦੋਂ ਇਦਾਂ ਦੇ ਬੱਚੇ ਛੋਟੇ ਛੋਟੇ ਤਾੜੀਆਂ ਮਾਰਦੇ ਆ। ਤੂੰ ਵੀ ਚੱਕੂਗਾ ਵੇਟ ਫੇ ਅਗਲੀ ਵਾਰੀ? ਨਹੀਂ ਹੈ ਟਰਾਈ ਕਰੂੰਗਾ? ਫਿਰ ਜਿਮ ਜਾਣਾ ਹੁੰਦਾ? ਨਹੀਂ ਜਾਂਦਾ? ਫਿਰ ਜਾਇਆ ਕਰ ਯਾਰ, ਜਾਣਾ ਲੈ ਬਈ। ਜਦੋਂ ਇਦਾਂ ਦੇ ਬੱਚਿਆਂ ਦੇ ਸਾਹਮਣੇ ਇਦਾਂ ਦੇ ਜਿਹੜੇ ਇਵੈਂਟ ਹੋਣ, ਪ੍ਰੋਗਰਾਮ ਹੋਣ, ਨੌਜਵਾਨ ਸਾਂਭਣ ਵਾਲੇ ਆ, ਜਿਹੜੇ ਛੋਟੇ ਛੋਟੇ ਬੱਚੇ ਬੈਠੇ ਆ, ਇਹ ਕੱਲ੍ਹ ਨੂੰ ਵੇਟ ਲਿਫਟਰ ਬਣਨਗੇ, ਆਪਣੀ ਜਵਾਨੀ ਸਾਂਭਣਗੇ। ਸੋ ਬਹੁਤ ਵਧੀਆ ਲੱਗ ਰਿਹਾ ਸੱਚੀ ਦੱਸਾਂ, ਅੱਜ ਪਹਿਲੀ ਵਾਰ ਇੰਨੇ ਮੇਲੇ ਦੇਖੀ ਦੇ ਜਿਹਦੇ ਵਿੱਚ ਆ ਵੇਟ ਲਿਫਟਿੰਗ ਮੁਕਾਬਲਾ ਕਰਾਇਆ ਜਾ ਰਿਹਾ ਆ।
ਪੰਦਰਾਂ
ਵੇਟ ਚੱਕਣ ਤੋਂ ਪਹਿਲਾਂ ਇਹ ਬਾਈ ਹੁਣੀ ਤਿਆਰੀਆਂ ਕਰ ਰਹੇ ਆ।
ਇੱਕ ਪੰਦਰਾਂ ਪੰਦਰਾਂ।
ਇੱਕ ਪੰਦਰਾਂ ਦੀ ਬਾਈ ਨੇ ਬੈਂਚ ਪ੍ਰੈਸ ਲਾਉਣੀ ਆ। ਕੀ ਨਾਂ ਬਾਈ ਵੀਰ ਦਾ?
ਆਕਾਸ਼ਦੀਪ।
ਕਿੱਥੋਂ ਬਾਜੀ? ਇੱਥੋਂ ਭਾਰਦਵਾਜੀਆਂ ਤੋਂ ਹੀ ਆ? ਠੀਕ ਆ, ਭਾਰਦਵਾਜੀਆਂ ਤੋਂ ਵੀਰ ਆਕਾਸ਼ਦੀਪ ਆ। ਇੱਕ ਕਿਲੋ ਇੱਕ ਕੁਆਂਟਲ ਤੇ ਪੰਦਰਾਂ ਕਿਲੋ ਦੀ ਬੈਂਚ ਪ੍ਰੈਸ ਲਾਉਣੀ ਆ। ਇਹ ਆਕਾਸ਼ਦੀਪ ਬਾਈ ਸਾਡਾ ਐਨ ਦੇਖੋ ਕੰਨਾਂ ਚੋਂ ਵੀ ਐਨ ਲਹੂ ਚੋਣ ਦੀ ਤਿਆਰੀ ਆ ਕਿ ਪਹਿਲਾਂ ਬਾਈ ਨੇ ਕਿੰਨੇ ਲਾਈ ਬਾਈ? ਪਹਿਲਾਂ ਇੱਕ ਦਸ ਦੀ ਪਹਿਲਾਂ ਬੈਂਚ ਪ੍ਰੈਸ ਲਾਈ ਸੀਗੀ, ਹੁਣ ਇੱਕ ਪੰਦਰਾਂ ਦੀ ਲਾ ਰਿਹਾ ਆ। ਤੇ ਆਹ ਭਰਾ ਸਾਡੇ ਤਿਆਰੀ ਕਰ ਰਹੇ ਪੂਰੀ ਉਹਦੀ, ਕਿਉਂਕਿ ਇੱਕ ਕੁਆਂਟਲ ਦਸ ਕਿਲੋ ਪੰਦਰਾਂ ਕਿਲੋ ਜਦੋਂ ਬਾਹਾਂ ਤੇ ਭਾਰ ਪੈਣਾ ਹੈ, ਉਹ ਉਹੀ ਬੰਦਾ ਚੱਕ ਸਕਦਾ ਜਿਹਦੇ ਵਾਕਈ ਮਿਹਨਤ ਕੀਤੀ ਹੋਵੇ, ਜ਼ੋਰ ਲਾਇਆ ਹੋਵੇ ਪੂਰਾ। ਨਹੀਂ ਤਾਂ ਮਾੜੇ ਬੰਦੇ ਨਾ ਬਾਹਾਂ ਤੜਾ ਕੇ ਬਹਿ ਜਾਂਦੇ ਆ, ਲੱਕ ਦੋਹਰਾ ਹੋ ਜਾਂਦਾ ਆ। ਸੋ
ਆ ਜਾਓ।
ਇਹ ਬਾਈ ਹੈ ਕਿ ਕੁਆਂਟਲ ਪੰਦਰਾਂ ਕਿਲੋ ਦੀ ਬੈਂਚ ਪ੍ਰੈਸ ਦੁਬਾਰਾ ਲਾ ਰਿਹਾ ਆ, ਪੰਜ ਕਿਲੋ ਵਧਾ ਕੇ, ਤੇ ਲੱਕ ਨੂੰ ਬੈਲਟਾਂ ਬੰਨੀਆਂ ਜਾ ਰਹੀਆਂ ਆ, ਕਿਉਂਕਿ ਤੁਹਾਨੂੰ ਦੱਸਿਆ ਮਾੜਾ ਬੰਦਾ ਲੱਕ ਦੋਹਰਾ ਕਰਾ ਲੈਂਦਾ, ਨਾੜਾਂ ਚੜ ਜਾਂਦੀਆਂ ਆ।
ਆ ਜਾ ਬਈ। ਹਾਂਜੀ, ਇੱਕ ਕੁਆਂਟਲ ਪੰਦਰਾਂ ਕਿਲੋ ਵੇਟ ਹੈ ਜੀ। ਸਾਡੇ ਛੋਟੇ ਵੀਰ ਆਕਾਸ਼ਦੀਪ ਜੀ ਚੱਕਣ ਆ ਰਹੇ ਆ। ਆਕਾਸ਼ਦੀਪ ਸਿੰਘ ਜੀ, ਇੱਕ ਕੁਆਂਟਲ ਪੰਦਰਾਂ ਕਿਲੋ ਵੇਟ ਹੈ ਜੀ।
ਭਾਈ ਮਾਰੇ। ਸੋ ਜਾਨ ਤੇ ਬਣੀ ਹੁੰਦੀ ਆ, ਮਾੜੀ ਜਿਹੀ ਜਿਹੜੀ ਚੂਕ ਆ ਨਾ, ਉਹ ਬੰਦੇ ਦੀ ਜਾਨ ਗਵਾ ਸਕਦੀ ਹੈ। ਇਹ ਵੀ ਜ਼ੋਰ ਕੋਈ ਕੋਈ ਲਾ ਸਕਦਾ, ਹਰ ਕਿਸੇ ਦੇ ਵੱਸ ਦੀ ਗੱਲ ਨਹੀਂ। ਸੋ ਆ ਛੋਟੇ ਛੋਟੇ ਬੱਚੇ ਜਦੋਂ ਇਹ ਚੀਜ਼ ਦੇਖਦੇ ਆ ਤਾਂ ਇਹਨਾਂ ਦੇ ਮਨ 'ਚ ਵੀ ਆਉਂਦਾ ਆ ਕਿ ਅਸੀਂ ਵੀ ਵੱਡੇ ਹੋ ਕੇ ਵੇਟ ਲਿਫਟਰ ਬਣਨਾ ਹੈ, ਆਪਣੀ ਜਵਾਨੀ ਸਾਂਭਣੀ, ਸਰੀਰ ਸਾਂਭਣਾ ਆ। ਸੋ ਵੱਡਾ ਉਪਰਾਲਾ ਆ ਭਾਰਦਵਾਜੀਆਂ ਦਾ, ਇਸ ਮੇਲੇ ਦੀ ਪ੍ਰਬੰਧਕ ਕਮੇਟੀ ਦਾ, ਬਾਬਾ ਅੜਾਈਆਂ ਵਾਲੇ। ਆਪਣੇ ਕੋਲ ਇਹ ਬੱਚਾ ਹੈ, ਕੀ ਨਾਂ ਵੀਰ ਆਪਣਾ ਪਹਿਲਾਂ ਦੱਸ?
ਤਨਵੀਰ ਮੰਮੀ।
ਤਨਵੀਰ ਮਹਿਮੀ, ਇਹੀ ਪਿੰਡ ਹੈ ਭਾਰਦਵਾਜੀਆਂ?
ਹਾਂਜੀ।
ਤੇ ਦਿਲ ਕਰਦਾ ਆਪਾਂ ਵੀ ਵੇਟ ਲਿਫਟਰ ਬਣਨਾ ਆ?
ਹਾਂਜੀ।
ਹੈਂ, ਅਗਲੇ ਸਾਲ ਲਊਂਗਾ ਹਿੱਸਾ?
ਹਾਂਜੀ। ਹਾਂਜੀ।
ਪੱਕੀ ਗੱਲ ਆ? ਹੁਣ ਜਾਣਾ ਹੁੰਦਾ ਜਿਮ?
ਹਾਂਜੀ। ਹਾਂਜੀ, ਜਾਈਦਾ, ਲਾਈਦਾ, ਇੱਥੇ ਆਉਂਦੇ ਆ।
ਇੱਥੇ ਹੈਗਾ ਜਿਮ?
ਡਾਲ ਲਾਈਦਾ, ਹਾਂਜੀ, ਜਿਮ ਹੈਗੀ ਉੱਥੇ ਆਉਂਦੇ।
ਇੱਥੇ ਜਿਮ ਹੈਗੀ ਆ।
ਹਾਂਜੀ।
ਤੇ ਕਿੰਨੇ ਦੀ ਬੈਂਚ ਪ੍ਰੈਸ ਲਾ ਲੈਣਾ ਹੁਣ?
ਤੇ ਪਤਾ ਨਹੀਂ ਜੀ।
ਹੱਲੇ ਨਹੀਂ ਹੈ।
ਹਲੇ ਸਾਡਾ ਹਨੀ ਭਾਜੀ।
ਕੋਚ ਕੌਣ ਹੈ ਤੁਹਾਡਾ? ਹਨੀ ਭਾਜੀ, ਇੱਥੋਂ ਭਾਰਦਵਾਜੀਆਂ ਤੋਂ ਹੀ ਆ?
ਹਾਂਜੀ।
ਵਧੀਆ ਟਰਾਈ ਕਰਾਉਂਦੇ ਤੁਹਾਨੂੰ, ਗੇਮ ਕਰਾਉਂਦੇ ਆ?
ਹਾਂਜੀ।
ਤੇ weight ਤੇਰਾ ਜ਼ਿਆਦਾ ਕਿ ਸਹੀ ਆ, ਕੀ ਕਹਿੰਦੇ ਆ?
ਜ਼ਿਆਦਾ ਥੋੜ੍ਹਾ।
ਜ਼ਿਆਦਾ ਆ? ਕਿੰਨਾ ਜ਼ਿਆਦਾ ਆ?
ਇਹ ਸੱਠ ਕੁ ਆ।
ਸੱਠ ਗਿਆ। ਘਟਾਉਣਾ ਆ?
ਹਾਂਜੀ।
ਤੇ ਘਟਾ ਕੇ ਫਿਰ ਬਾਡੀ ਮੇਨਟੇਨ ਕਰੂੰਗਾ ਹੈ?
ਹਾਂਜੀ।
ਠੀਕ ਆ, ਅਗਲੇ ਸਾਲ ਫੇਰ ਪੱਕੀ ਗੱਲ ਤੈਨੂੰ ਦੇਖਾਂਗੇ।
ਹਾਂਜੀ।
ਹੈ ਵੇਟ ਲਿਫਟਰ ਬਣਨਾ ਕਿ ਹੋਰ ਕਿਸੇ ਗੇਮ 'ਚ ਜਾਣਾ ਆ?
ਕਬੱਡੀ 'ਚ ਵੀ ਜਾਣਾ ਅਤੇ ਵੇਟ ਲਿਫਟਿੰਗ ਵੀ।
ਅੱਛਾ, ਵੇਟ ਲਿਫਟਰ ਵੀ ਬਣਨਾ ਤੇ ਕਬੱਡੀ 'ਚ ਵੀ ਜਾਣਾ ਆ।
ਹਾਂਜੀ।
ਸੋ ਇਹ ਆ ਜੀ ਕਮਾਈ ਇਸ ਮੇਲੇ ਦੀ। ਇਹ ਜਿਹੜਾ ਪ੍ਰੋਗਰਾਮ ਆਪਾਂ ਕਰ ਰਹੇ ਹਾਂ ਇਸ ਵੇਲੇ ਦੇਖ ਰਹੇ ਹਾਂ, ਵੇਟ ਲਿਫਟਿੰਗ ਦਾ ਜਿਹੜਾ ਪ੍ਰੋਗਰਾਮ ਮੇਲੇ ਵਾਲੀ ਕਮੇਟੀ ਕਰਾਉਂਦੀ ਆ, ਆਹ ਕਮਾਈ ਆ ਜੀ। ਬੱਚੇ ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਚਾਹੁੰਦੇ ਆ ਕਿ ਅਸੀਂ ਆਪਣੇ ਸਰੀਰ ਸਾਂਭਣੇ ਆ, ਅਸੀਂ ਵੇਟ ਲਿਫਟਿੰਗ 'ਚ ਜਾਣਾ, ਅਸੀਂ ਕਬੱਡੀ 'ਚ ਜਾਣਾ ਆ। ਠੀਕ ਹੈ ਬਾਈ, ਸਾਡੀਆਂ ਤੇਰੇ ਨਾਲ ਦੁਆਵਾਂ ਆ, ਅਗਲੇ ਸਾਲ ਤੂੰ ਜਾਵੇਂ ਇੱਥੇ ਆ ਕੇ ਵੇਟ ਲਿਫਟਿੰਗ ਕਰੇ, ਠੀਕ ਹੈ ਨਾ? ਸੋ ਆਪਾਂ ਇਸ ਵੇਲੇ ਖੜੇ ਆ, ਆਪਣੇ ਨਾਲ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਸੁਰਿੰਦਰ ਸਿੰਘ ਜੀ, ਸਪੈਸ਼ਲ ਜਰਮਨ ਤੋਂ ਹਰ ਸਾਲ ਆਉਂਦੇ ਆ ਇਸ ਮੇਲੇ ਦੇ ਖਾਤਰ, ਤੇ ਸਾਡੇ ਕੋਲ ਸੁਖਵੀਰ ਸਿੰਘ ਜੀ ਸਾਬਕਾ ਸਰਪੰਚ ਨੇ ਭਾਰਦਵਾਜੀਆਂ ਦੇ। ਔਰ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਪਤਾ ਲੱਗਾ ਕਿ ਤੁਸੀਂ ਹਰੇਕ ਸਾਲ ਜਰਮਨ ਤੋਂ ਆਉਣੇ ਇਸ ਮੇਲੇ ਲਈ ਤੇ ਮੈਂ ਪਹਿਲੀ ਵਾਰ ਆਇਆ ਆ।
ਹਾਂਜੀ।
ਮੇਲੇ ਜਾ ਕੇ ਬੜਾ ਚੰਗਾ ਲੱਗਾ ਕਿ ਜਿਹੜਾ ਤੁਸੀਂ ਆਹ ਕਨਸੈਪਟ ਰੱਖਿਆ ਨਾ weight lifting ਦਾ, ਇਹ ਮੈਂ ਜਿੰਨੇ ਮੇਲੇ ਪੰਜਾਬ 'ਚ ਦੇਖੇ ਆ ਵੱਡੇ ਤੋਂ ਵੱਡੇ ਵੀ, ਕਿਤੇ ਮੈਨੂੰ ਇਹ ਕਨਸੈਪਟ ਨਹੀਂ ਮਿਲਿਆ। ਇਹ ਕਿੱਦਾਂ ਮਨ ਬਣਿਆ ਤੁਹਾਡੀ ਕਮੇਟੀ ਦਾ, ਕਦੋਂ ਤੋਂ ਚੱਲ ਰਿਹਾ, ਦੱਸੋਗੇ ਮਾੜਾ ਜਿਹਾ?
ਇਹ ਜੀ ਬਹੁਤ ਸਾਲਾਂ ਤੋਂ ਚੱਲ ਰਿਹਾ ਕਨਸੈਪਟ ਜਿਹੜਾ ਅਸੀਂ ਜਾਣੀ ਖਾਸ ਕਰਕੇ ਮੈਂ ਤਾਂ ਬਾਹਰ ਰਹਿਣਾ, ਜਿਹੜੇ ਪਿੰਡ ਦੇ ਇੱਥੇ ਮੈਂਬਰ ਆ ਜੋ ਵੀ ਸਾਰੇ ਹੀ ਬੜਾ ਰਲ ਮਿਲ ਕੇ ਸੰਯੋਗ ਦੇ ਰਹੇ ਆ, ਬੀਬੀਆਂ ਭੈਣਾਂ ਬੜਾ ਸੰਯੋਗ ਦੇ ਰਹੀਆਂ।
ਜੀ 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 ਹਾਂਜੀ ਹਾਂਜੀ ਜੀ
ਇਹਦੇ ਵਿੱਚ ਜਗ੍ਹਾ ਦਾ ਬੜਾ ਹੱਥ ਆ, ਸਾਰੇ ਲੋਕੀ ਜਗ੍ਹਾ ਨੂੰ ਬਹੁਤ ਚੰਗੀ ਤਰ੍ਹਾਂ ਮੰਨਦੇ ਆ, ਡਰਦੇ ਆ।
ਜੀ ਜੀ ਜੀ
ਤੇ ਨਾਲ ਨਾਲ ਇਸ ਦੇ ਹੁਣ ਤੁਹਾਨੂੰ ਪਤਾ ਹੀ ਆ ਯੁੱਗ ਕਿੱਦਾਂ ਦਾ ਚੱਲ ਰਿਹਾ ਨਸ਼ਿਆਂ ਦਾ, ਜਵਾਨ ਲੋਕ ਕਿੱਧਰਲੇ ਪਾਸੇ ਜਾ ਰਹੇ ਆ, ਗਲਤ ਪਾਸੇ।
ਨਸ਼ਿਆਂ ਦਾ, ਬਿਲਕੁਲ ਜੀ,
ਇਸ ਕਰਕੇ ਅਸੀਂ ਇਹਨੂੰ ਬਹੁਤ ਜ਼ਰੂਰੀ ਸਮਝਦੇ ਹਾਂ ਕਿ ਨਵੇਂ ਮੁੰਡਿਆਂ ਨੂੰ, ਨਵੀਂ ਜਨਰੇਸ਼ਨ ਨੂੰ ਵਧੀਆ ਪਾਸੇ ਲਾਇਆ ਜਾਵੇ।
ਗੱਲਬਾਤ, ਬਿਲਕੁਲ ਜੀ। ਇੱਕ ਪਲੇਟਫਾਰਮ ਦਿੱਤਾ ਗਿਆ ਆ ਮੇਲੇ ਦੀ ਕਮੇਟੀ ਵੱਲੋਂ ਕਿ ਆ ਕੇ ਇੱਥੇ ਤੁਸੀਂ ਆਪਣਾ ਜ਼ੋਰ ਦਿਖਾਓ, ਸਰੀਰ ਸਾਂਭੋਗੇ, ਕਮੇਟੀ ਤੁਹਾਡੇ ਨਾਲ ਹੈ ਹਰ ਪਾਸਿਓਂ।
ਹਾਂਜੀ, ਸਹੀ ਗੱਲ ਆ। ਹਾਂਜੀ, ਤੇ ਉਸ ਤੋਂ ਬਾਅਦ ਪਿਛਲੀ ਵਾਰੀ ਅਸੀਂ ਆਪਣੇ ਭੈਣਾਂ ਲੜਕੀਆਂ ਦਾ ਵੀ ਕਰਾਇਆ ਸੀ ਐਤਕੀ।
ਠੀਕ ਹੈ ਜੀ। ਅੱਛਾ ਜੀ, ਬੇਟੀਆਂ ਦਾ ਵੀ ਹੋਇਆ ਸੀ।
ਹਾਂਜੀ, ਤੇ ਅੱਗੇ ਤੋਂ ਅਸੀਂ ਫਿਰ ਕੋਸ਼ਿਸ਼ ਕਰਾਂਗੇ ਉਹਨਾਂ ਦਾ ਕਰਾਉਣ ਦਾ, ਤਾਂ ਕਿ ਲੜਕੀਆਂ ਭੈਣਾਂ, ਹਾਂਜੀ ਹਾਂਜੀ, ਬਹੁਤ ਜ਼ਰੂਰੀ ਉਹਨਾਂ ਵਾਸਤੇ ਵੀ।
ਠੀਕ ਹੈ ਜੀ, ਠੀਕ ਹੈ। ਸਾਡੀਆਂ ਧੀਆਂ ਵੀ ਅੱਗੇ ਆ ਸਕਣ ਜਿਹੜੀਆਂ weight ਲਿਫਟਿੰਗ ਜਾਣਾ ਚਾਹੁੰਦੀਆਂ ਆ। ਜੀ ਜੀ ਬਹੁਤ ਵਧੀਆ ਜੀ।
ਹਾਂਜੀ, ਇਸ ਤਰ੍ਹਾਂ।
ਦੇਖੋ ਤੁਹਾਡੇ ਵਰਗੇ ਐਨ ਆਰ ਆਈ ਪਰਿਵਾਰ ਜਿਹੜੇ ਇਦਾਂ ਦੇ ਮੇਲਿਆਂ ਦੇ ਵਿੱਚ ਪੂਰਾ ਸਹਿਯੋਗ ਕਰਦੇ ਆ ਫਾਈਨੈਂਸ਼ੀਅਲੀ ਤੌਰ ਤੇ, ਫਿਰ ਖਾਸ ਤੌਰ ਤੇ ਪੰਜਾਬ ਆਉਂਦੇ ਆ, ਆਪਣੀ ਮਿੱਟੀ ਨਾਲ ਜੁੜੇ ਹੋਏ ਆ, ਉਹਨਾਂ ਸਾਰੇ ਐਨ ਆਰ ਆਈ ਦਾ ਜਿਹੜੇ ਪੰਜਾਬ ਦੇ ਬਾਹਰ ਬੈਠੇ ਧੰਨਵਾਦ ਕਰਦੇ ਆ ਇਸ ਚੀਜ਼ ਨੂੰ ਪ੍ਰਮੋਟ ਕਰਨ ਦੇ ਲਈ। ਜਿਹੜੇ ਪੰਜਾਬ ਫਾਈਨੈਂਸ਼ੀਅਲੀ ਤੌਰ ਤੇ ਐਨ ਆਰ ਆਈ ਭਰਾਵਾਂ ਦੇ ਸਿਰ ਤੇ ਟਿਕਿਆ ਹੋਇਆ ਆ, ਇਹ 'ਚ ਕੋਈ ਦੋ ਰਾਵਾਂ ਨਹੀਂ ਹੈਗੀਆਂ। ਜੇ ਅੱਜ ਆਪਾਂ ਆਪਾਂ ਦੁਨੀਆ ਦੇ ਨਕਸ਼ੇ ਤੇ ਸਿੱਖ ਕੌਮ ਜਾਂ ਪੰਜਾਬੀ ਕੌਮ ਨੇ, ਐਨ ਆਰ ਆਈ ਭਰਾਵਾਂ ਦੀ ਦੇਣ ਆ, ਕਿਉਂਕਿ ਫਾਈਨੈਂਸ਼ੀਅਲੀ ਤੌਰ ਤੇ ਅਸੀਂ ਸਟਰੋਂਗ ਆ। ਤੇ ਧੰਨਵਾਦ ਤੁਹਾਡਾ, ਤੁਸੀਂ ਹਰ ਸਾਲ ਮੇਲੇ ਤੇ ਖਾਸ ਪਹੁੰਚਦੇ, ਜੋ ਭਾਈ ਸਾਹਿਬ ਤੋਂ ਸਾਨੂੰ ਪਤਾ ਲੱਗਾ ਸਰਪੰਚ ਸਾਹਿਬ ਤੋਂ, ਤੇ ਬਹੁਤ ਬਹੁਤ ਧੰਨਵਾਦ ਹੈ ਸਿੰਦਰ ਜੀ ਤੁਹਾਡਾ ਵੀ। ਤੁਹਾਡੇ ਵਰਗੇ ਐਨ ਆਰ ਆਈ ਵੀਰ ਇਸੇ ਤਰ੍ਹਾਂ ਮੈਂ ਕਹਿੰਦਾ ਹਰ ਪਿੰਡ ਦੇ ਵਿੱਚ ਜਿਹੜੇ ਇਦਾਂ ਦੀਆਂ ਖੇਡਾਂ ਨੂੰ ਹੋਰ ਪ੍ਰਮੋਟ ਕਰਨ, ਇਕੱਲੀ ਕਬੱਡੀ ਨਹੀਂ, weight lifting ਹੋਈ, ਹਾਕੀ ਹੋਈ, ਇਹ ਮੈਚ ਹੋਣੇ ਚਾਹੀਦੇ ਆ ਤਾਂ ਕਿ ਸਾਡੀ ਆਉਣ ਵਾਲੀ ਪੀੜ੍ਹੀ ਜਿਹੜੀ ਇਹਨੂੰ ਦੇਖ ਕੇ ਉਹ ਆਪਣੇ ਮਨ ਨੂੰ ਸਾਂਭ ਸਕੇ ਅਸੀਂ ਕਿੱਧਰ ਜਾਣਾ ਆ।
ਹਾਂਜੀ,
ਠੀਕ ਹੈ ਨਾ?
ਸਹੀ ਗੱਲ ਹੈ।
ਛੋਟੀ ਜਿਹੀ ਗੱਲਬਾਤ ਕਰਦੇ ਆ ਸਾਡੇ ਵੀਰ।
ਅਸੀਂ ਛੋਟੀ ਜਿਹੀ ਗੱਲ ਆ, ਤੁਹਾਡਾ ਵੀ ਬਹੁਤ ਧੰਨਵਾਦ ਕਰਦੇ ਹਾਂ ਜੀ, ਤੁਹਾਡੇ ਚੈਨਲ ਦਾ ਵੀ, ਕਿਉਂਕਿ ਨਹੀਂ ਤਾਂ ਇਹ ਖਬਰ ਕਿਹਨੂੰ ਪਤਾ ਲੱਗਣੀ ਆ, ਗਾਂਹ ਪਤਾ ਲੱਗੂਗਾ, ਹੋਰ ਵੀ ਉਤਸ਼ਾਹ ਮਿਲੂਗਾ।
ਹਾਂਜੀ, thank you ਜੀ। ਨਹੀਂ ਨਹੀਂ ਜੀ, ਹੋਰ ਵੀ ਹਾਂਜੀ ਉਤਸ਼ਾਹ ਵੱਧਦਾ ਆ।
ਬਹੁਤ ਬਹੁਤ ਧੰਨਵਾਦ।
ਬਾਈ ਜੀ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਟੀਵੀ ਚੈਨਲ ਵਾਲਿਆਂ ਦਾ, ਇਲਾਕਾ ਨਿਵਾਸੀਆਂ ਦਾ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅਸੀਂ ਜੋ ਕਿ ਕੱਲ੍ਹ ਧਾਰਮਿਕ ਪ੍ਰੋਗਰਾਮ ਸਾਡੇ ਜੋ ਅਖੰਡ ਪਾਠ ਸਾਹਿਬ ਦੇ ਭੋਗ ਪਏ ਆ, ਉਸ ਤੋਂ ਬਾਅਦ ਪੰਜਾਬ ਦਾ ਇੰਟਰਨੈਸ਼ਨਲ ਢਾਡੀ ਜਥਾ ਸਰੂਪ ਸਿੰਘ ਕੜਿਆਣਾ, ਜਿਸ ਨੇ ਕਿ ਬਹੁਤ ਵਧੀਆ ਤਰੀਕੇ ਨਾਲ ਸਿੱਖ ਧਰਮ ਬਾਰੇ ਦੱਸਿਆ।
ਜੀ ਜੀ ਜੀ
ਉਸ ਤੋਂ ਉਪਰੰਤ ਅਸੀਂ ਜੋ ਕਿ ਪੰਜਾਬੀ ਵਿਰਸਾ, ਜਿਹੜੇ ਸਾਡੇ ਬੱਚਿਆਂ ਨੂੰ ਪਤਾ ਲੱਗੇ ਪਹਿਲਾਂ ਸਾਡੇ ਬਜ਼ੁਰਗ ਜਿਹੜੇ ਆਪਣੀ ਕਿਸ ਤਰੀਕੇ ਨਾਲ ਖੇਤੀ ਕਰਦੇ ਸੀ, ਹਲ ਟਾਨਾ ਕਰਦੇ ਸੀ, ਉਸ ਤਰ੍ਹਾਂ ਅਸੀਂ ਪੰਜਾਬੀ ਵਿਰਸਾ ਸੰਭਾਲ ਕੇ ਰੱਖਿਆ। ਉਸ ਤੋਂ ਬਾਅਦ ਅਸੀਂ ਜੋ ਕਿ ਕਿ ਇੱਥੇ ਇੱਕ ਸਪੋਰਟਸ ਕਲੱਬ ਬਣਾਇਆ ਜਿਹਦੇ ਵਿੱਚ ਪਿੰਡ ਦੇ ਬੱਚੇ ਚਾਹੁੰਦੇ ਆ ਵੀ ਇੱਥੇ ਪਿੰਡ ਦੇ ਬੱਚੇ ਆਉਣ।
ਤੇ ਜਿੱਥੇ ਨਾਲ ਨਾਲ ਸਾਡੇ ਸਰਪੰਚ ਸਾਹਿਬ ਗੱਲ ਕਰ ਰਹੇ ਆ, ਨਾਲ ਨਾਲ ਇਧਰ weight lifting ਦਾ ਮੁਕਾਬਲਾ ਵੀ ਚੱਲ ਰਿਹਾ ਆ। ਬੋਲੋ ਜੀ, ਬੋਲੋ ਬੋਲੋ।
ਹਾਂਜੀ, ਹਰਮਨ ਮਹਿਮੀ ਜੀ,
ਹਰਮਨ ਮੈਮ ਜੀ, ਓ ਹੋ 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 ਹੋ।
ਭਾਰ ਆ ਜੀ, ਇੱਕ ਕੁਆਂਟਲ ਪੰਦਰਾਂ ਕਿਲੋ ਭਾਰ ਆ ਜੀ। ਇਹ ਤੱਕ ਜੀ ਹਰਮਨ ਮਹਿਮੀ ਜੀ।
ਸੋ ਇਹੋ ਜਿਹਾ ਮਾਹੌਲ ਬਣ ਜਾਂਦਾ ਕਈ ਵਾਰੀ। ਹਾਂਜੀ ਸਰਪੰਚ ਸਾਹਿਬ।
ਤੇ ਅਸੀਂ ਇਹ ਸੋਚਿਆ ਸੀ ਕਿ ਸਾਡੇ ਬੱਚੇ ਪਿੰਡ ਦੇ ਨਸ਼ਿਆਂ ਤੋਂ ਬਚਣ ਤੇ ਇੱਥੇ ਆਣ ਕੇ ਸਪੋਰਟਸ ਕਲੱਬ ਕਰਨ।
ਜੀ ਜੀ ਜੀ।
ਉਸ ਤੋਂ ਬਾਅਦ ਅਸੀਂ ਪਿੰਡ ਦੇ ਵਿੱਚ ਸਟੇਡੀਅਮ ਵੀ ਬਣਾਇਆ ਐਨ ਆਰ ਆਰ ਦੇ ਸਹਿਯੋਗ ਦੇ ਨਾਲ।
ਠੀਕ ਹੈ ਜੀ,
ਥੋੜ੍ਹੇ ਚਿਰ ਦੀ ਉਹਦੀ ਓਪਨਿੰਗ ਅਸੀਂ ਕਰ ਰਹੇ ਹਾਂ।
ਠੀਕ ਹੈ ਜੀ।
ਉਸ ਦੇ ਵਿੱਚ ਅਸੀਂ ਕਬੱਡੀ ਦੇ ਵੀ ਮੁਕਾਬਲੇ ਕਰਾਵਾਂਗੇ ਤੇ ਵੇਟ ਲਿਫਟਾਂ ਦੇ ਵੀ ਕਰਾਵਾਂਗੇ।
ਓਪਨਿੰਗ ਤੇ ਯਾਨੀ ਕਿ ਵੱਡਾ ਇੱਕ ਇਕੱਠ ਹੋਊਗਾ, ਮੈਚ ਹੋਣਗੇ।
ਹਾਂ, ਪ੍ਰੋਗਰਾਮ ਆ, ਕਿਉਂਕਿ ਸਾਨੂੰ ਮਾਣ ਆ ਕਿ ਸਾਡੇ ਪਿੰਡ ਦਾ Gyan Singh Cheema Asia weight lift ਦੇ ਵਿੱਚ ਉਹਨੇ ਤਗਮਾ ਜਿੱਤਿਆ।
ਕੀ ਬਾਤ ਹੈ, ਬਹੁਤ ਵਧਾਈ ਹੈ ਸਾਡੇ ਵੱਲੋਂ ਵੀ ਫਿਰ ਤਾਂ ਜੀ।
ਇਸ ਕਰਕੇ ਅਸੀਂ ਪੂਰਾ ਅੱਜ ਵੀ ਅਸੀਂ ਜੋ ਕਿ ਸੱਭਿਆਚਾਰ ਪ੍ਰੋਗਰਾਮ ਸਾਡੇ ਹੋ ਰਿਹਾ ਆ ਤੇ ਅਸੀਂ ਚੈਨਲ ਵਾਲਿਆਂ ਦਾ ਵੀ, ਇਲਾਕਾ ਨਿਵਾਸੀਆਂ ਦਾ ਸਹਿਯੋਗ ਕਰਦੇ ਹਾਂ ਕਿ ਵੱਧ ਤੋਂ ਵੱਧ ਸਾਨੂੰ ਸਹਿਯੋਗ ਦੇਣ ਤੇ ਧੰਨ ਧੰਨ ਬਾਬਾ ਅੜਿਆਂ ਵਾਲੇ ਸਾਰਿਆਂ ਤੇ ਮਿਹਰ ਭਰੇ ਹੱਥ ਰੱਖੇ।
ਜੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਾਡੇ ਬੜੇ ਪਿਆਰੇ ਵੀਰ ਸਰਪੰਚ ਸਾਹਿਬ ਸੁਖਵੀਰ ਸਿੰਘ ਜੀ, ਸਾਬਕਾ ਸਰਪੰਚ। ਸੋ ਬੜੀਆਂ ਸੋਹਣੀਆਂ ਵਿਚਾਰਾਂ ਬਾਈ ਨੇ ਸਾਨੂੰ ਦੱਸੀਆਂ ਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਐਨ ਆਰ I ਭਰਾਵਾਂ ਦੇ ਸਹਿਯੋਗ ਦੇ ਨਾਲ ਜਿਹੜਾ ਸਟੇਡੀਅਮ ਬਣਿਆ ਆ ਉਹ ਵੀ ਓਪਨਿੰਗ ਹੋਣੀ ਆ ਤੇ ਉਸ ਵੇਲੇ ਕਬੱਡੀ ਦੇ ਮੈਚ ਤੇ ਹੋਰ ਬਹੁਤ ਸਾਰੀਆਂ ਗੇਮਾਂ ਕਰਾਈਆਂ ਜਾਣਗੀਆਂ। ਸੋ ਉਹ ਵੀ ਤੁਹਾਨੂੰ ਅਪਡੇਟ ਦੇਵਾਂਗੇ ਜਲਦੀ। ਜਿੱਥੇ ਸਾਡੇ ਨੌਜਵਾਨ ਬਜ਼ੁਰਗ ਇਸ ਮੈਚ ਨੂੰ ਦੇਖ ਰਹੇ, ਸਾਡੀਆਂ ਮਾਤਾਵਾਂ, ਭੈਣਾਂ, ਬੇਟੀਆਂ ਵੀ ਆਈਆਂ ਹੋਈਆਂ। ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਵਧਾਈ ਆ ਬਹੁਤ ਬਹੁਤ ਇਸ ਮੇਲੇ, ਇਸ ਪਿੰਡ ਨੂੰ, ਮੇਲੇ ਦੀ ਪ੍ਰਬੰਧਕ ਕਮੇਟੀ ਨੂੰ, ਜਿਹੜਾ ਉਪਰਾਲਾ ਕਰ ਰਹੇ ਨਾ ਨੌਜਵਾਨ ਨੂੰ ਸਾਂਭਣ ਦਾ, ਇਹ ਬਹੁਤ ਵਧੀਆ ਆ। ਸੋ ਮਾਤਾ ਜੀ ਦੱਸੋ, ਮਾਤਾ ਕਿੱਦਾਂ ਦੇਖਦੇ ਆ, ਬਹੁਤ ਸਾਰੇ ਮੇਲੇ ਹੁੰਦੇ ਆ, ਆਪਾਂ ਪਸ਼ੂਆਂ ਦੀ ਦੌੜਾਂ ਕਰਾਉਂਦੇ, ਬਲਦ ਦੌੜਾਂ ਹੁੰਦੀਆਂ, ਹਲਟਾਂ ਦੌੜਾਂ ਹੁੰਦੀਆਂ ਆ, ਕਬੱਡੀ ਮੈਚ ਹੁੰਦੇ ਆ, ਪਰ ਆ ਪਹਿਲਾ ਮੇਲਾ ਦੇਖਿਆ ਜਿੱਥੇ ਆਪਾਂ weight lift ਜਿਹੜੇ ਵੀਰ ਸਾਡੇ ਬੱਚੇ ਆਉਂਦੇ ਇਸ ਲਾਈਨ 'ਚ, ਉਹ ਇਸ ਲਾਈਨ ਨੂੰ ਪ੍ਰਮੋਟ ਕਰ ਰਹੇ।
ਹਾਂਜੀ ਹਾਂਜੀ।
ਤੁਸੀਂ ਇਹਨੂੰ ਕਿੱਦਾਂ ਦੇਖਦੇ ਹੋ, ਦੱਸੋ ਉਹਦੇ ਬਾਰੇ।
ਬਹੁਤ ਵਧੀਆ ਸੀ ਨਾ, ਬਹੁਤ ਵਧੀਆ। ਹਾਂਜੀ, ਬੱਚੇ ਇਸ ਲਾਈਨ 'ਚ ਪੈਂਦੇ ਆ, ਨਸ਼ੇ ਮੁਕਤ ਹੁੰਦੇ ਆ। ਵਧੀਆ ਬੱਚਿਆਂ ਲਈ ਇਹ ਲਾਈਨ ਵਧੀਆ ਆ।
ਲਾਈਨ ਵਧੀਆ ਆ।
ਹਾਂਜੀ, weight lifting ਵਧੀਆ ਆ।
ਤੇ ਜਿਹੜਾ ਇਹ ਪ੍ਰੋਗਰਾਮ ਕਰਾਇਆ ਜਾਂਦਾ ਹਰ ਸਾਲ, ਇਹਨਾਂ ਬੱਚਿਆਂ ਨੂੰ ਠੱਲ ਪੈਂਦੀ ਆ, ਚਾਅ ਪੈਦਾ ਹੁੰਦਾ ਕਿ ਅਗਲੇ ਸਾਲ ਅਸੀਂ ਵੀ weight ਲਿਫਟਰ ਬਣਨਾ, ਉੱਥੇ ਜਾ ਕੇ ਮੇਲੇ ਤੇ ਅਸੀਂ ਵੀ ਜ਼ੋਰ ਦਿਖਾਉਣੇ ਆ।
ਹਾਂਜੀ ਹਾਂਜੀ ਹਾਂਜੀ, ਬਹੁਤ ਬੱਚੇ ਗਾਂਹ ਜੋ। ਹਾਂਜੀ ਹਾਂਜੀ, ਬੱਚੇ ਗਾਂਹ ਆਉਂਦੇ ਆ, ਬੱਚੇ ਆਉਂਦੇ ਆ ਗਾਂਹ ਹੋਰ ਵੀ।
ਆਉਂਦਾ ਆ।
ਹਾਂਜੀ।
ਤੇ ਕਮੇਟੀ ਇਹਦੇ ਲਈ ਵੀ ਕਹਿੰਦੇ ਜਿਮ ਵੀ ਖੋਲਿਆ ਹੋਇਆ ਕਮੇਟੀ ਨੇ।
ਹਾਂਜੀ ਹਾਂਜੀ।
ਠੀਕ ਆ ਜੀ, ਚਲੋ ਬਹੁਤ ਵਧੀਆ ਗੱਲ ਆ। ਤੇ ਤੁਸੀਂ ਵੀ ਜਦੋਂ ਆਪਣੇ ਬੱਚਿਆਂ ਨੂੰ ਇੱਥੇ ਆ ਕੇ weight lifting ਕਰਦੇ ਦੇਖਦੇ ਆ ਤਾਂ ਮਾਣ ਤਾਂ ਹੁੰਦਾ ਹੋਣਾ, ਸਾਡੇ ਪਿੰਡ ਦੇ ਬੱਚੇ ਆ।
ਹਾਂਜੀ, ਬਹੁਤ ਹੁੰਦਾ। ਬੱਚੇ ਲੱਗੇ ਹੋਏ, ਆਪਣੇ ਵੀ ਨਾਲ ਲੱਗਾ ਹੋਇਆ ਬੱਚੇ, ਹਾਂਜੀ, ਲੱਗੇ ਹੋਏ।
ਆਪਣੇ ਬੱਚਾ। ਠੀਕ, ਕੀ ਨਾਮ ਬਾਈ ਦਾ?
ਹਾਂਜੀ ਹਾਂਜੀ, ਆਕਾਸ਼ਦੀਪ।
ਜਿਹੜਾ ਆਕਾਸ਼ਦੀਪ ਆ ਬੇਟਾ ਆਪ ਜੀ ਦਾ?
ਹਾਂਜੀ, ਦੋਹਤਾ ਆ।
ਦੋਤਾ ਆਪ ਜੀ ਦਾ, ਠੀਕ ਆ ਜੀ।
ਹਾਂਜੀ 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 ਹਾਂਜੀ।
ਫੇਰ ਤਾਂ ਵਧਾਈਆਂ, ਫੇਰ ਤਾਂ ਸਹੀ ਜਗ੍ਹਾ ਆਪਾਂ ਮਾਈਕ ਮੂਹਰੇ ਕੀਤਾ ਹੈ ਨਾ। ਨਹੀਂ ਨਹੀਂ, ਬਹੁਤ ਬਹੁਤ ਵਧਾਈਆਂ। ਤੇ ਇਹ ਵਿਚਾਰ ਆ ਸਾਡੀਆਂ ਮਾਤਾਵਾਂ ਤੇ ਭੈਣਾਂ ਦੇ।
ਜਿੱਥੇ ਇੱਕ ਪਾਸੇ ਨੌਜਵਾਨ ਨੂੰ ਉਤਸ਼ਾਹਿਤ ਕਰਨ ਲਈ weight lifting ਮੁਕਾਬਲੇ ਹੋ ਰਹੇ ਸੀ, ਦੂਜੇ ਪਾਸੇ ਇੱਧਰ ਤਿਆਰੀਆਂ ਹੋ ਰਹੀਆਂ, ਸਟੇਜ ਲੱਗੀ ਹੋਈ ਹੈ, ਕੁਰਸੀਆਂ ਲੱਗੀਆਂ ਹੋਈਆਂ, ਹਸਨ ਮਾਨਕ ਦਾ ਖੁੱਲ੍ਹਾ ਅਖਾੜਾ ਲੱਗਣ ਜਾ ਰਿਹਾ ਜੀ। ਤੇ ਦੂਰੋਂ ਦੂਰੋਂ ਜਿਹੜੇ ਲੋਕ ਆ ਉਹ ਇਸ ਮੇਲੇ ਤੇ ਪਹੁੰਚ ਕੇ ਆਨੰਦ ਮਾਣਦੇ ਆ। ਸੋ ਆਉਣ ਵਾਲੇ ਥੋੜ੍ਹੇ ਟਾਈਮ ਦੇ ਵਿੱਚ ਹੀ ਇੱਥੇ ਖੁੱਲ੍ਹਾ ਅਖਾੜਾ ਲੱਗਣਾ ਹਸਨ ਮਾਨਕ ਦਾ, ਤੇ ਨਾਲ ਦੀ ਨਾਲ ਆਉਣ ਵਾਲਾ ਕੱਲ੍ਹ ਉਨੱਤੀ ਤਰੀਕ ਨੂੰ ਇੱਥੇ ਹੋਣੀਆਂ ਦੌੜਾਂ ਜੀ, ਝੋਟਿਆਂ ਦੀਆਂ ਦੌੜਾਂ ਹੋਣਗੀਆਂ। ਸੋ ਉਹਦਾ ਵੀ ਲਾਈਵ ਚੱਲੂਗਾ ਸਾਰਾ ਕੁਛ। ਤੇ ਇਹੋ ਜਿਹਾ ਪ੍ਰੋਗਰਾਮ ਆ ਪਿੰਡ ਭਾਰਦਵਾਜੀਆਂ ਦੇ ਜਿਹੜੀ ਸੰਗਤ ਵੱਲੋਂ ਇਹ ਮੇਲਾ ਹਰ ਸਾਲ ਕਰਾਇਆ ਜਾਂਦਾ ਆ। ਤਿੰਨ ਦਿਨ ਅਖੰਡ ਪਾਠ ਸਾਹਿਬ ਆਰੰਭ ਹੋਏ ਸੀਗੇ ਤੇ ਉਹਨਾਂ ਦੇ ਭੋਗ ਪਾਏ ਗਏ ਕੱਲ੍ਹ ਸਤਾਈ ਤਰੀਕ ਨੂੰ। ਇੰਟਰਨੈਸ਼ਨਲ ਢਾਡੀ ਜੱਥਾ ਸਰੂਪ ਸਿੰਘ ਕਡਿਆਣਾ ਨੇ ਉਹਦੇ ਵਿੱਚ ਸ਼ਿਰਕਤ ਕੀਤੀ ਜੀ। ਤੇ ਅੱਜ ਦਾ ਦੂਜਾ ਦਿਨ ਜਦੋਂ ਕਿ weight lifting ਮੁਕਾਬਲੇ ਹੋ ਰਹੇ ਆ, ਨਾਲ ਨਾਲ ਖੁੱਲ੍ਹਾ ਅਖਾੜਾ ਚੱਲਣਾ ਆ, ਉਸ ਤੋਂ ਬਾਅਦ ਕੱਲ੍ਹ ਹੋਣੀਆਂ ਝੋਟਿਆਂ ਦੀਆਂ ਦੌੜਾਂ। ਤੇ ਇਹ ਸਾਰਾ ਪ੍ਰੋਗਰਾਮ ਸੀ ਪਿੰਡ ਭਾਰਦਵਾਜੀਆਂ ਦਾ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।